ਸਵਾਗਤ ਆ ਕਿਸਾਨ ਵੀਰੋ ਤੁਹਾਡਾ P B ਬਾਰਾਂ dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਆ ਕੁਰਾਲੀ ਮੰਡੀ। ਅੱਜ ਦੀ ਜਿਹੜੀ ਮੰਡੀ ਆ ਪੰਜ ਤਰੀਕ, ਪੱਕੀ ਮੰਡੀ ਅੱਜ ਬਾਈ। ਮੰਡੀ ਦੇ ਐਂਟਰ ਹੁੰਦੀ ਸਾਰੇ ਸਭ ਤੋਂ ਪਹਿਲਾਂ ਮਿਲਿਆ ਆਪਾਂ ਨੂੰ ਛੋਟਾ ਜਿਹਾ ਬੱਚਾ।
ਵੱਢਣੇ ਵਾਲਿਆਂ ਨੇ ਦੇਤਾ ਤਿੰਨ ਸੌ ਰੁਪਏ ਦਾ।
ਗੇਟ ਪਰੇ ਖੜਾ, ਦੇਖ ਲਓ। ਇਹਦਾ ਕਿਆ ਮੁੱਲ ਮਿਲਿਆ ਹੋਣਾ? ਹਜ਼ਾਰ ਰੁਪਈਆ ਦਿੱਤਾ ਹੋਣਾ ਕਿਸੇ ਨੇ ਬਾਈ ਦਾ। ਸਭ ਸਭ ਤੋਂ ਛੋਟੀ ਉਮਰ ਦਾ ਬੱਚਾ ਵਿਕਿਆ ਬਾਈ ਅੱਜ ਮੰਡੀ ਪਰ। ਆ ਸਾਰਿਆਂ ਚੋਂ ਜਿੰਨੇ ਵੀ ਹੈਗੇ ਉਰੇ, ਸਭ ਤੋਂ ਘੱਟ ਉਮਰ ਦਾ ਏ। ਕੱਟੇ ਕੱਟੀਆਂ ਬਾਈ, ਛੋਟੇ ਛੋਟੇ ਬੱਚੇ। ਇੱਧਰ ਬਾਈ ਮੈਂਸ ਬਾਸ ਕਰੀ ਜਾਂਦੇ ਬਾਈ।
ਉਹ ਤੇਰਾ ਛੁਰੀ ਬਾੜ ਦੂੰ ਭਾਈ ਕਸੀਮ ਪਤਾ ਖੜੀਓ ਪਕੜੀ।
ਆਹ ਮੈਸਾਂ ਨਾ ਬਾਈ ਜਿਹੜੀਆਂ ਬਿਨਾਂ ਦੁੱਧ ਤੋਂ ਆ, ਮਤਲਬ ਜਿਕਣਾ ਬਿਨਾਂ ਦੁੱਧ ਤੋਂ ਹੁੰਦੀਆਂ ਸਾਰੀਆਂ ਹੀ ਇਹ, ਜਿਨ੍ਹਾਂ ਥੱਲੇ ਦੁੱਧ ਨਹੀਂ ਹੁੰਦਾ।
ਵੜਦੇ ਆ।
ਅੰਦਰ ਬਾਈ ਅੱਜ ਪੱਕੀ ਮੰਡੀ ਆ। ਬਾਕੀ ਤਾਜ਼ੀਆਂ ਮੈਸਾਂ ਤੁਹਾਨੂੰ ਅੰਦਰ ਤੇ ਦਿਖਾਵਾਂਗੇ ਅੱਜ। ਆਹ ਦੇਖ ਸਕਦੇ ਤੁਸੀਂ, ਆ ਬਿਨਾਂ ਦੁੱਧ ਤੋਂ ਸਾਰੀਆਂ ਮੱਝਾਂ ਖੜੀਆਂ। ਆਹ ਗੱਡੀਆਂ ਜਿਹਨਾਂ ਨੇ ਲੋਡ ਹੋ ਕੇ ਜਾਣਾ ਬਾਈ। ਜੇ ਕਿਸੇ ਨਾ ਆਪਣੇ ਕਿਸਾਨ ਭਰਾ ਨੇ ਕੱਟੀ ਕੁੱਟੀ ਲੈਣੀ ਹੁੰਦੀ, ਜਿਕਣਾ ਵਧੀਆ ਪਾਲਕ ਝੋਟੀ ਆ, ਤੁਸੀਂ ਦੇਖ ਸਕਦੇ ਮੰਡੀ ਆਈ ਵੀ ਅੱਜ। ਸਿਰੇ ਦੀ ਉਹ ਕੱਟੀ ਆ, ਵੈਸੇ ਤਾਂ ਉਮਰ ਵੀ ਥੋੜੀ ਹੋਵਾ, ਦੰਦਾਂ ਚ ਹੋਣੀ ਆ। ਫੇਸ ਕੁਆਲਿਟੀ ਫੁੱਲ ਵਧੀਆ ਬਾਈ। ਆਹਾ ਬਾਈ ਬਿਨਾਂ ਦੁੱਧ ਤੋਂ ਮੈਸਾਂ ਏ। ਆ ਦੇਖ ਲਓ, ਛੋਟਾ ਹਾਥੀ ਹੋਵਾ ਇੱਕ ਤਰ੍ਹਾਂ ਦਾ। ਕਿੱਡੀ ਜਿੰਦ ਜਾਨ ਵਾਲੀ ਮੈਂਸ ਆ। ਥਾਣਾ ਵਾਨਾ ਵੀ ਕੰਮ ਦਾ ਏ। ਆ ਜਿੰਨੀਆਂ ਵੀ ਤਕਰੀਬਨ ਆ ਲਾਈਨ 'ਚ ਖੜੀਆਂ, ਇੱਕ ਅੱਧੀ ਉਹ ਮੈਂਸ ਤਾਜੀ ਹੋਣੀ ਇਹਨਾਂ ਚੋਂ। ਆਹ ਦੇਖ ਲਓ, ਸਾਰੀਆਂ ਬਿਨਾਂ ਦੁੱਧ ਤੋਂ ਮੱਝਾਂ ਆ ਜਿੰਨੀਆਂ ਵੀ ਹੈਗੀਆਂ ਉਰੇ। ਆਹ ਮੈਂਸ ਸਭ ਤੋਂ ਸਿਰੇ ਦੀ ਆ ਜਿਹੜੀ ਬਿਨਾਂ ਦੁੱਧ ਤੋਂ ਹੀ ਆ ਵਿਚਾਰੀ। ਮੰਡੀ ਤੁਸੀਂ ਦੇਖ ਸਕਦੇ ਫੁੱਲ ਭਰੀ ਹੋਈ ਆ ਤਕਰੀਬਨ ਹਜੇ। ਅੱਜ ਕੰਮ ਵੈਸੇ ਤੇਜ਼ ਆ ਬਾਈ, ਲੱਖ ਤੋਂ ਹੇਠਾਂ ਕੋਈ ਮੱਝ ਨਹੀਂ ਹੈਗੀ ਤਕਰੀਬਨ ਤਕਰੀਬਨ। ਟਾਮਾ ਟਾਮਾ ਬਾਈ ਡੰਗਰ ਆਇਆ ਵਾ ਹਜੇ, ਗਾਹਕ ਹਜੇ ਘੱਟ ਆ ਤਕਰੀਬਨ। ਮਾਲ ਹਜੇ ਉਤਰ ਰਿਹਾ ਤਕਰੀਬਨ ਤਕਰੀਬਨ।
ਸਿਰੇ ਸਿਰੇ ਦੀਆਂ ਮੱਝਾਂ ਪਹੁੰਚੀਆਂ ਬਾਈ ਅੱਜ ਕੁਰਾਲੀ ਮੰਡੀ, ਸਿਰੇ ਸਿਰੇ ਦੀਆਂ। ਇੱਧਰ ਬੜੇ ਵਪਾਰੀ ਬਾਈ ਗੇੜੇ ਦੇਈ ਜਾਂਦੇ ਮੈਸਾਂ ਨੂੰ। ਝੋਟੀ ਵੈਸੇ ਆ ਵੀ ਚੰਗੀ ਆ। ਇੱਧਰ ਸਵਾਤੀ ਬਾਈਆਂ ਨੇ ਮੈਂਸ ਮੰਡੀ 'ਚ ਬਾਈ। ਇੱਧਰ ਬਾਈ ਠੰਡੇ 'ਚ ਬਾਈ ਨਲਾ ਰਹੇ ਆ। ਆਹ ਬਾਈ ਗੇੜਾ ਦੇਈ ਜਾਂਦਾ ਮੈਂਸ ਨੂੰ ਨੂੰ। ਆਹ ਦੇਖ ਲਓ, ਮੌਸਮ ਠੰਡੇ 'ਚ ਮੈਂਸ ਨਲਾਤੀ ਸੱਜਰੇ ਸੱਜਰੇ। ਆਹ ਦੇ ਬਾਈ ਨੇ ਬਾਈ, ਆਹ ਬਾਈ ਨੇ ਸ਼ਿੰਗਾਰ ਕੇ ਖੜਾਤੀ ਆਪਣੀ ਲਾਈਨ 'ਚ ਸਾਰੀਆਂ ਦੇ ਮੂਹਰੀਆਂ ਮਾਰੀਆਂ ਨਵੀਆਂ ਪਾ ਕੇ। ਮੂਹਰੀਆਂ ਦੇਖ ਲਓ ਬਾਈ, ਕੁਰਾਲੀ ਮੰਡੀ ਵਿੱਚ ਮੂਹਰੀਆਂ। ਬਾਰਾਂ ਕੁ ਵਜੇ ਨੂੰ ਬਾਈ ਮੰਡੀ ਨਾ ਫੁੱਲ ਭਰੀ ਵੀ ਦੀ। ਹੁਣ ਬਾਰਾਂ ਕੁ ਦਾ ਟਾਈਮ ਹੋ ਗਿਆ, ਫੁੱਲ ਭਰ ਗਈ ਮੰਡੀ। ਗਾਹਕ ਗੂਹਕ ਵੀ ਚੱਲ ਪੈਂਦਾ ਆਹ ਟਾਈਮ ਨੂੰ। ਇੱਧਰ ਬਾਈਆਂ ਨੇ ਚੁੰਨੀ ਦੇ ਕੇ ਤਿਆਰ ਕਰਕੇ ਫੁੱਲ ਕਢਾਈ ਵੀ ਆ ਬਾਈ। ਦੇਖੋ, ਝੋਟੀ ਵੀ ਚੰਗੀ ਆ ਵੈਸੇ ਤਾਂ, ਪਰ ਬਾਈਆਂ ਨੇ ਬਾਹਲਾ ਸ਼ਿੰਗਾਰ ਕਰਿਆ ਝੋਟੀ ਦੇ। ਹਵਾਨਾ ਹਵੂਨਾ ਕੰਮ ਦਾ ਹੈ ਬਾਈ। ਬਾਈ, ਕਿਆ ਮੁੱਲ ਕਰਦੇ ਵੀਰ ਦਾ?
ਵੀਰੇ ਦੋ ਲੱਖ।
ਕਿੰਨੇ ਦਵਾਂਗੇ ਵੀਰ?
ਵੀਰੇ ਇੱਕ ਸੱਠ ਦੀ ਦਵਾਂਗੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਦਸ ਬਾਰਾਂ ਦਿਨ ਹੋ ਗਏ।
ਕਿਹੜੀ ਜਗ੍ਹਾ ਤੇ ਆਉਂਦੇ ਵੀਰ?
ਵੀਰੇ ਪਿੰਡ ਬਲਿਆਲ ਆਪਣਾ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ। ਨੰਬਰ ਦੱਸਿਓ ਜੀ ਆਪਣਾ।
ਅਠੱਤਰ ਇੱਕ ਚਾਲੀ ਜੀ ਸਤਾਸੀ ਚਾਰ ਸਤਾਸੀ।
ਦੁਬਾਰਾ ਬੋਲੇ ਜੀ।
ਅਠੱਤਰ ਇੱਕ ਚਾਲੀ ਜੀ ਸਤਾਸੀ ਚਾਰ ਸਤਾਸੀ।
ਉਹ ਪਰਲੀ ਝੋਟੀ ਦੀ ਕਿਆ ਡਿਟੇਲ ਹੈ ਜੀ?
ਉਹ ਵੀਰੇ ਉਹ ਵੀ ਸੂਣ ਵਾਲੀ ਆ, ਭਲੂਣ ਕੱਟੀ।
ਉਹਨੂੰ ਛੱਡਿਓ ਮਾੜੀ ਜੀ। ਦੂਜੀ ਝੋਟੀ ਬਾਈ ਦੀ ਬਾਈ ਤੋਰ ਕੇ ਦਿਖਾਉਂਦੇ ਆ। ਆਪਾਂ ਮੋੜ ਲਿਓ। ਝੋਟੀ ਦੇ ਵੈਸੇ ਬਾਈ ਨਰਮ ਆ ਥੋੜੀ ਜੀ ਹਜੇ, ਵੈਸੇ ਉਹ ਚੰਗੀ ਆ। ਹਜੇ ਦਿਨ ਲਾਉਂਗੀ ਕਈ ਬਾਈ ਸੂਣ ਚ ਹਜੇ। ਦੋਨੇ ਝੋਟੀਆਂ ਬਾਈ ਸਿਰੇ ਦੀਆਂ ਲੈ ਕੇ ਆਇਆ ਵਾ। ਇਹਦਾ ਕਿਆ ਮੁੱਲ ਕਰਦੇ ਵੀਰ?
ਵੀਰੇ ਇਹਦੇ ਇੱਕ ਸੱਤਰ ਕਰਦੇ ਆ, ਇੱਕ ਸੱਠ ਦੀ ਦੇਣੀ ਆ।
ਠੀਕ ਆ ਜੀ। ਬਾਈ ਦਾ ਬਾਈ ਵਪਾਰ ਦਾ ਕੰਮ ਆ। ਇੱਧਰ ਬਾਈ ਮੰਡੀ 'ਚ ਲੱਗੀ ਇੱਕ ਮੱਝ ਸੂਣ। ਬਾਈ ਜਿਹੜੀਆਂ ਮੈਸਾਂ ਮੰਡੀ 'ਚ ਸੂੰਦੀਆਂ ਨਾ, ਇਹਨਾਂ ਦਾ ਬੱਚ- ਮਤਲਬ ਮੱਝਾਂ ਨੂੰ ਸਵਾਉਂਦੇ ਨਹੀਂ ਹੈਗੇ ਇਹ, ਆਪਣੇ ਆਪ ਹੀ ਬੱਚਾ ਦਿੰਦੀਆਂ। ਮੈਂ ਜ਼ੋਰ ਮਾਰੀ ਜਾਂਦੇ, ਕੋਈ ਵੀਰ ਕੋਲ ਨਹੀਂ ਆਇਆ ਇਹਦੇ, ਐਦਾਂ ਹੀ ਬੱਚਾ ਦੇਣਾ ਮੈਂ ਇਸਨੇ। ਬਾਈ ਲੱਗੇ ਬਾਈ ਮੈਂਸ ਪਾਸ ਕਰਨ। ਸੌਦਾ ਹੋਇਆ ਪਚਾਸੀ ਹਜ਼ਾਰ ਦਾ।
ਐਲੀ ਹੋ ਗਈ ਲਿਖਿਆ। ਦਸ ਵੀ ਨਾ ਕਰੀ ਯਾਰ, ਨਾ ਕਰੀ ਯਾਰ, ਜਿਹੜੀ ਹੋ ਗਈ ਹਵਾ ਦੇ ਨਾਲ। ਲੈਣਾ ਦੇ ਰਹੀ ਦੇਖ ਜਾ ਵੀ ਕਹਿੰਦਾ ਲੈਣਾ ਦੇ ਰਹੀ ਨੂੰ ਦੇ ਕਾਰ ਆਇਆ। ਨਹੀਂ ਨਹੀਂ, ਉਹ ਉਹ ਹੋਵੇ ਕੋਈ ਬੇਸੀ ਪੁਲਿਸ ਭਲ ਪੁਲਸੀ ਹੋਵੇ, ਮਾਰ ਸਾਫ਼ ਕਰ ਲੈ ਇਹਨੂੰ, ਸਾਫ਼ ਕਰ ਲੈ, ਤਸੱਲੀ ਨਾਲ ਲੈ। ਇਹਨੇ ਪਾਟੇ ਨੋਟ ਨੇ ਨਿਕਾਲ ਦੇਣਾ ਬਾਹਰ।
ਗੱਲ ਤਾਂ ਹਾਂ, ਆਪਣੀ ਤਸੱਲੀ ਕਰ ਲੈ।
ਹਾਂ, ਪਾਟੇ ਨੋਟ ਨੇ ਬਾਹਰ ਨਿਕਾਲ ਦੇਣਾ ਹੈ। ਨਹੀਂ ਬਾਈ।
ਬਹੁਤ ਮਿਹਨਤ ਕਰੀ ਆ ਮੁੰਡੇ ਨੇ ਵੀ, ਬਹੁਤ ਮਿਹਨਤ ਕਰਦਾ ਮੁੰਡਾ ਇਹ, ਬਹੁਤ ਮਿਹਨਤ ਕਰਦਾ।
ਦੇਖਦੇ ਆ ਬਾਈ ਕਰਦੇ ਆ ਪਾਸ ਕਿ ਨਹੀਂ। ਜਿਕਣਾ ਸੂਣ ਤੋਂ ਪਹਿਲਾਂ ਮਾੜੇ ਮੋਟੇ ਛੇਛੜੇ ਜਿਹੇ ਆਉਂਦੇ ਆ, ਉਹ ਚੀਜ਼ ਦੇਖਦੇ ਆ।
ਉਹਨਾਂ ਸਾਨੂੰ ਪਤਾ ਤੁਹਾਡਾ, ਉਹ ਕਹਿੰਦਾ ਤਸੱਲੀ ਕਰੋ ਜੈਸੇ ਮਰਜ਼ੀ ਕਰੋ। ਹੋ ਗਈ ਇਧਰ ਬਾਰੇ ਹੁਣ ਤਾਂ ਇਹ।
ਚਲੋ ਵਧੀਆ ਸਗੋਂ। ਇਹ ਹੱਲੇ ਵੀ ਨਖਰੇ ਕਰਦੇ ਨੇ, ਮੈਂ ਕਹਿੰਦਾ ਇਹ ਨਖਰੇ ਕਰਦੇ ਨੇ ਹੁੰਦੇ ਇਹ।
ਨਹੀਂ ਨਹੀਂ ਕਰਦੇ, ਨਖਰੇ ਨਹੀਂ ਕਰਦੇ, ਪਾਸ ਤਾਂ ਕਰਨੀ ਕਰਨੀ ਹੈ।
ਮੇਰਾ ਟਮਕਦੇ ਬੜੇ ਸੀ ਤੋਂ ਕੰਨੀਆਂ ਬਹੁਤ।
ਨਾ।
ਅੱਜ ਦੀ ਮੰਡੀ 'ਤੇ ਨਾ ਟੌਪ ਟੌਪ ਦੀਆਂ ਝੋਟੀਆਂ ਆਈਆਂ ਬਾਈ, ਟੌਪ ਟੌਪ ਦੀਆਂ, ਸਿਰੇ ਸਿਰੇ ਦੀਆਂ ਦੇਖ ਲਓ ਬਈ। ਅੱਜ ਦੀ ਮੰਡੀ ਨਾ ਤੇਜ਼ ਹੋਣ ਦਾ ਕਾਰਨ ਮਤਲਬ ਗਾਹਕ ਬਹੁਤ ਜ਼ਿਆਦਾ ਅੱਜ ਮੰਡੀ ਪਰ। ਉਹ ਦੇਖੋ ਡੰਗਰ ਵਿਕੇ ਲਗਾਤਾਰ ਹੀ ਜਾ ਰਿਹਾ। ਮੱਝਾਂ ਘੱਟ ਆ ਜਿਕਣਾ ਪਿੰਡਾਂ ਦੇ ਵੀ ਚਲੋ ਘੱਟ ਮਿਲਦਾ ਮਾਲ ਹੈ ਨਾ ਜੀ, ਉਹਦੇ ਕਾਰਨ ਕਰਕੇ ਗਾਹਕ ਜ਼ਿਆਦਾ। ਅੱਜ ਮੱਝਾਂ ਦਾ ਕੰਮ ਫੁੱਲ ਤੇਜ਼ ਹੀ ਰਿਹਾ ਤਕਰੀਬਨ। ਗਾਹਕ ਤੁਸੀਂ ਦੇਖ ਸਕਦੇ ਆ ਮੰਡੀ 'ਚ ਫੁੱਲੇ ਗਾਹਕ ਅੱਜ। ਆਹ ਦੇਖੋ ਬਾਈਆਂ ਨੇ ਬਾਈ ਕਿੱਡੀ ਬੜੀ ਗਾਂ ਲਈ ਆ, ਹੈ ਤਾਂ ਥੋੜੀ ਸੋਇਆਂ ਚ ਆ, ਪਰ ਗਾਂ ਤਾਂ ਬੜੀ ਓ ਲਈ ਬਾਈਆਂ ਨੇ। ਜਿਹੜੀ ਮੱਝ ਦਾ ਬੱਚਾ ਮਰ ਜਾਂਦਾ ਨਾ ਬਾਈ, ਐ ਇਹਦਾ ਬੱਚਾ ਜਿਹਾ ਟੰਗ ਦਿੰਦੇ ਬਣਾ ਕੇ, ਇਹਦਾ ਬੱਚਾ ਮਰ ਗਿਆ ਮੱਝ ਦਾ। ਬਾਈ ਮਾਂ ਪੁੱਤ ਦਾ ਪਿਆਰ ਚੈੱਕ ਕਰੋ, ਦੇਖ ਲਓ ਬਾਈ ਸਾਰਾ ਲਾ ਕੇ ਸੁੱਤਾ ਪਿਆ। ਆਹ ਦੇਖ ਲਓ ਬਾਈ ਸ਼ਾਮ ਦੇ ਟਾਈਮ ਮੰਡੀ ਖਾਲੀ ਹੋਣ ਲੱਗੀ ਤਕਰੀਬਨ, ਟਾਵਾਂ ਟਾਵਾਂ ਡੰਗਰ ਰਹਿ ਗਏ ਆ। ਜਿਹੜੇ ਪੱਕੇ ਦੌਣੀਆਂ ਲਾਉਂਦੇ ਵਪਾਰੀ ਨਾ, ਉਹਨਾਂ ਕੋਲੇ ਡੰਗਰ ਆ। ਆਹ ਦੇਖ ਲਓ ਘੱਟ ਗਿਆ ਡੰਗਰ ਮਤਲਬ।
ਜਿਹੜੀਆਂ ਅੱਜ ਕੱਲ੍ਹ ਮਾੜਾ ਮੋਟਾ ਨੁਕਸ ਨਕਸ ਹੁੰਦੀਆਂ ਮੈਂ ਸਾਹ ਟਾਈਮ ਤੱਕ ਉਹ ਨਹੀਂ ਵਿਕਦੀਆਂ, ਉਹ ਮੈਸਾਂ ਖੜੀਆਂ ਹਜੇ। ਉਹ ਗੱਡੀਆਂ ਲੋਡ ਹੋ ਕੇ ਜਾਣ ਲੱਗ ਗਈਆਂ। ਆਹ ਮੱਝ ਦੀ ਨਾ ਬਾਈ ਲੱਤ ਟੁੱਟਣ ਕਾਰਨ ਇੱਕ ਫਰ ਉਤਰਿਆ ਵਾ ਇਹਦਾ, ਬੈਠ ਗਈ ਮੱਝ ਇਹ, ਦੂਏ ਵੱਢਣ ਵਾਲੇ ਪਾਸੇ ਜਾ ਰਹੀ ਇਹ। ਸਭ ਤੋਂ ਮਤਲਬ ਛੋਟੇ ਜਾਨਵਰ ਆ ਜਾ ਰਹੇ ਆ। ਉਹਨਾਂ ਮਾਲ ਲੋਡ ਲੱਗੇ ਵੇ ਕਰਨ, ਇਹ ਗੱਡੀਆਂ ਲੋਡ ਲੱਗੇ ਵੇ ਕਰਨ। ਆਹ ਦੇਖੋ ਮਾਲ ਘਟ ਗਿਆ ਇੱਧਰਲੀ ਸਾਈਡ, ਸ਼ਾਮ ਜੇ ਨੂੰ ਮਾਲ ਲੋਡ ਕਰ ਲੈ ਜਾਂਦੇ ਇਹ। ਉਹ ਬਾਈ ਮਾਲ ਹੋ ਗਿਆ ਲੋਡ, ਮੰਡੀ ਇੱਧਰ ਤੇ ਹੋ ਗਈ ਖਾਲੀ। ਉਹ ਮਾਲ।